ਵੇਖ ਲਾ ਅਜੇ ਤੱਕ ਨਹੀਂ ਆਈਆਂ, ਸਵੇਰ ਦੀਆਂ ਗਈਆਂ ਦੋਵੇਂ ਜਾਣੀਆਂ।
ਉਹ ਚੱਲ ਕੋਈ ਗੱਲ ਨਹੀਂ ਭਾ, ਗਈਆਂ ਤੇ ਆਪੇ ਆਏ ਨਹੀਂ ਗੀਆਂ, ਗਿਆ ਘੜੀ ਲੱਗ ਜਾਂਦੀ ਆ, ਠੀਕ ਨੀ?
ਨਾਲੇ ਉੱਥੇ ਐਵੇਂ ਪੈਸੇ ਖਰਚਣ ਡਈਆਂ ਵਾਧੂ ਜਾ ਕੇ, ਇਹੋ ਜਿਹੇ ਇਹਨਾਂ ਸੂਟ ਲਿਆਉਣੇ ਆ।
ਉਹ ਚੱਲ ਕੋਈ
ਪੈਸਾ ਬਚਿਆ ਹੀ ਚੰਗਾ ਹੁੰਦਾ, ਕਿਤੇ ਕੰਮ ਆਉਂਦਾ ਵਾ। ਸੂਟਾਂ ਦੀ ਕਿਹੜੀ ਗੱਲ ਵਾ, ਮਾਸਾ ਮਾੜੇ ਪਾ ਲਓ।
ਤੁਹਾਡੇ ਹੁੰਦਿਆਂ ਸਵੇਰੇ ਕਿਹਾ ਤੇ ਹੈਗਾ ਸੀ ਵੀ ਜਿਹੜੀ ਦਿਹਾੜੀ ਲੰਘਦੀ ਆ ਤੇ ਲੰਘਾ ਦੋ, ਪਰ ਉਹ ਖਲੋਂਦੀਆਂ ਇੱਥੇ।
ਆਈਆਂ ਵੀ ਨਹੀਂ ਅਜੇ ਤੱਕ।
ਚੱਲ ਆ ਜਾਂਦੀਆਂ, ਕੋਈ ਗੱਲ ਨਹੀਂ। ਚੱਲ ਰੋਟੀ ਪਾਣੀ ਲੱਥਾ ਵਾ, ਤੇ ਜੇ ਭੁੱਖ ਲੱਗੀ ਤੇ ਰੋਟੀ ਲਿਆਵਾਂ।
ਉਹ ਉਹ ਨਹੀਂ, ਭੁੱਖ ਤਾਂ ਨਹੀਂ ਲੱਗੀ, ਉਹ ਤੇ ਮੈਂ ਉੱਦਾਂ ਡਿਆ ਵਾਂ ਗੱਲ ਕਰਨ ਵੀ ਚੱਲ ਸਵੇਰ ਦੀਆਂ ਗਈਆਂ, ਜੇ ਟਾਈਮ ਨਾਲ ਤੁਸੀਂ ਘਰ ਆਓ, ਉੱਤੋਂ ਇੰਨੀ ਗਰਮੀ ਆ।
ਹੈਂ, ਚੱਲ ਕੋਈ ਨਹੀਂ, ਟਾਈਮ ਹੋ ਗਿਆ ਵਾ, ਆ ਹੀ ਜਾਣਾ ਉਹਨਾਂ ਨੇ।
ਕੱਪੜੇ ਲਿਆਉਣੇ ਕਿਹਦੇ ਕਿਹਦੇ ਉਹਨਾਂ ਨੇ?
ਇਹ ਰੱਬ ਜਾਣਦਾ ਇੱਥੋਂ ਤੇ ਗਈਆਂ ਨੇ ਕੱਪੜੇ ਲੈਣ ਚੱਲੀਆਂ, ਗਾੜੀ ਵੇਖੋ ਹੁਣ ਕਿਹਦੇ ਕਿਹਦੇ ਆਉਂਦੇ ਆ ਤੇ ਹੁਣ ਆਇਆ ਪਤਾ ਲੱਗਣਾ।
ਚਲੋ ਵੇਖਾਂਗੇ ਭਲਾ ਕਿਹਦੇ ਕਿਹਦੇ ਲਿਆਂਦੀਆਂ ਨਾਲੇ। ਹੈਂ,
ਉਹ ਚੱਲ ਗਈਆਂ ਕੁਛ ਨਾ ਕੁਛ ਕਰਨਗੇ ਭਾ।
ਆਹੋ ਇਹ ਤੇ ਆ, ਕੋਈ ਗੱਲ ਨਹੀਂ ਫਿਰ।
ਹਾਂ
ਚੱਲ ਫਿਰ ਮੇਰੀ ਹੁਣ ਪ੍ਰੀਤ ਪੈ ਗਈ ਉਹ ਦਰੇਕ ਨਾਲ। ਆਏ ਹਾਏ, ਇਹ ਵੀ ਜਿੰਦੀ ਵਸਦੀ ਰਹੇ।
ਉਹ ਚੰਗਾ ਵਾ ਕਿ ਆ ਲੋਕੀ ਜਿਹੜੇ ਏਸੀ ਉਸੀ ਥੱਲੇ ਪਏ ਰਹਿੰਦੇ ਆ ਨਾ, ਨਰਾ ਬਿਮਾਰੀ ਦਾ ਘਰ ਵਾ। ਆ ਵੇਖੀ ਹੁਣ ਤੇਰਾ ਸਰੀਰ ਕਿੱਡਾ ਨਰੋਆ ਹੋ ਜਾਣਾ ਵਾ।
ਏਸੀ ਥੱਲੇ ਵੀ ਪੈਂਦੇ ਰਹੇ ਆ, ਕਿਤੇ ਹੁੰਦੇ ਸੀ ਦੇਣਾ, ਪਰ ਇਹ ਵੀ ਸਰੀਰ ਮਿੱਟੀ ਹੋ ਜਾਂਦਾ ਸੀ। ਇੱਥੇ ਮੈਂ ਸਾਈ ਦੇ ਸੁੱਤਾ ਰਵਾਂ ਨਾ ਤੇ ਦੋਵਾਂ ਮਿੰਟਾਂ 'ਚ ਮੁੜ ਕੇ ਭਾਵੇਂ ਉੱਠ ਕੇ ਜਿਹੜਾ ਮਰਜ਼ੀ ਕੰਮ ਕਰ ਲਾਂ, ਸਰੀਰ ਥੱਕਦਾ ਹੀ ਮਾਸਾ ਨਹੀਂ।
ਹਾਂ ਉਹ ਇਹ ਗੱਲ ਆ ਭਾ, ਛਾਂ ਤੇ ਛਾਂ ਹੀ ਹੁੰਦੀ ਆ ਨਾ, ਠੀਕ ਨੀ?
ਬੜਾ ਵਧੀਆ ਸੀ।
ਆ ਪੱਖੇ ਪੁੱਖੇ ਜਿੱਦਾਂ ਮਰਜ਼ੀ ਚੱਲਦੇ ਆ ਨਾ, ਉਹਨਾਂ ਦਾ ਏਡਾ ਹੀ ਫਾਇਦਾ ਹੈ ਨੀ ਕਿ ਕੋਈ।
ਦੋ ਚਾਰ ਬੂਟੇ ਹੋਰ ਲਾਓ ਛਾਂ ਵਾਲੇ, ਕੋਈ ਜਾਮਨੂ ਦਾ ਲਾਓ, ਕੋਈ ਅੰਬ ਦੇਸੀ ਲਿਆ ਕੇ ਲਾਓ ਵੱਡਾ, ਨਾਲੇ ਤੇ ਕੱਲ ਨੂੰ ਨਿਆਣੇ ਕੋਈ ਖਾਇਆ ਪੀਆ ਕਰਨਗੇ ਫਲ ਫਰੂਟ।
ਉਹ ਗੱਲ ਖਾਣ ਪੀਣ ਦੀ ਨੀਗੀ, ਬੁੱਢੀਆਂ ਅੱਜ ਕੱਲ ਕਹਿੰਦੇ ਵੀ ਖਲਾਰਾ ਪੈਂਦਾ ਹੀ ਉਹ। ਮੈਂ ਤੇ ਅੰਬਾਂ ਦੇ ਵੀ ਬੂਟੇ ਲਿਆਂਦੇ ਸੀ ਦੋ ਤਿੰਨ।
ਉਹ ਕੋਈ ਨੀ, ਪੈਣ ਦੇ ਜਿਹੜਾ ਖਲਾਰਾ ਪੈਂਦਾ ਵਾ, ਛਾਂ ਦਾ ਦੱਸਾਂ ਕਿੰਨਾ ਸੁੱਖ ਵਾ।
ਆਹੋ ਗੱਲ ਤੇ ਭਾ ਤੇਰੀ ਠੀਕ ਆ ਕਿ ਇੱਧਰ ਜਾਣਾ ਵਾ ਤੇ ਬੂਟੇ ਲੈ ਹੀ ਆਉਣਾ ਫਿਰ।
ਮੇਰੀ ਗੱਲ ਸੁਣ, ਹੁਣ ਅਸੀਂ ਇੱਥੇ ਕਿੰਨੇ ਜੀ ਆ? ਅਸੀਂ ਅੱਠ ਸੱਤ ਜੀ ਆ ਦੋਵੇਂ ਧਿਰਾਂ ਇਸ ਵੇਲੇ, ਤੇ ਜਿੰਨੇ ਹੈਗੇ ਆ ਓਨੇ ਬੂਟੇ ਲਾਉਣੇ ਆ, ਸਾਰਿਆਂ ਦਾ ਇੱਕ ਇੱਕ ਬੂਟਾ ਹੋ ਗਿਆ।
ਆਹੋ ਇਹ ਤੇ ਗੱਲ ਤੁਹਾਡੀ ਸਹੀ। ਅਸੀਂ ਦੋਵੇਂ ਭਰਾ ਇੱਥੇ ਸਿਰ ਖਪਾਈ ਜਾਂਦੇ ਆ, ਪਰ ਲੋਕ ਨੀ ਨਾ ਮੰਨਦੇ ਗੱਲ ਨੂੰ ਤੇ ਨਾ ਘਰਦਿਆਂ ਜੀਆਂ ਮੰਨਣਾ, ਵੇਖੀ ਕਿੱਦਾਂ ਕਪੱਤ ਪੈਂਦਾ ਵਾ।
ਉਹ ਜਦੋਂ ਲੈ ਆਏਗਾ ਫਿਰ ਆਪੇ ਲੱਗ ਜਾਣੇ ਆ ਪੈਸੇ, ਜਦੋਂ ਖਰਚੇ ਹੋਣਗੇ ਤਾਂ ਮੁੜ ਕੇ ਸੁੱਟ ਥੋੜਾ ਦੇਣੇ ਆ। ਦੋ ਅਮਰੂਦਾਂ ਦੇ ਲੈ ਆਵੀਂ, ਦੋ ਅੰਬਾਂ ਦੇ ਲੈ ਆਵੀਂ, ਇੱਕ ਜਾਮਨੂ ਦਾ ਲੈ ਆਈ, ਇੱਕ ਕਿਤੇ ਟਾਹਲੀ ਵੀ ਲਿਆ ਕੇ ਲਾ ਦੇ।
ਟਾਹਲੀ ਮੇਰੀ ਗੱਲ ਸੁਣ, ਮੈਂ ਤੁਹਾਨੂੰ ਨਾ ਲਿਆ ਕੇ ਫੜਾ ਦੂੰਗਾ ਤੇ ਆਪੇ ਲਾ ਲਿਓ ਜਿੱਥੇ ਜਿੱਥੇ ਲਾਉਣੇ ਆ, ਕਿਉਂ ਬੁੱਢੀਆਂ ਉਸਲੇ ਮੇਰੇ ਦੁਆਲੇ ਹੋ ਜਾਣਾ ਵਾ, ਇਹ ਕਿੱਥੋਂ ਲੈਂਦਾ ਗੰਦ ਖਾਨਾ।
ਮੇਰੀ ਗੱਲ ਸੁਣ, ਹੁਣ ਸਾਰੀ ਦੁਨੀਆ ਰੋਈ ਤੇ ਜਾਂਦੀ ਆ ਵੀ ਗਰਮੀ ਬੜੀ ਆ, ਗਰਮੀ ਬੜੀ ਆ, ਵਧਾਈ ਤੇ ਅਸੀਂ ਆਪ ਹੀ ਆ ਨਾ।
ਉਹ ਪਰ ਨਿਆਣੇ ਤੇ ਅੱਜ ਕੱਲ ਦੀ ਜਨਤਾ ਨੀ ਨਾ ਸਮਝਦੀ।
ਹਰ ਬੰਦੇ ਨੂੰ ਇੱਕ ਇੱਕ ਰੁੱਖ ਘੱਟ ਤੋਂ ਘੱਟ ਜ਼ਰੂਰ ਲਾਉਣਾ ਚਾਹੀਦਾ ਸਾਲ ਦੇ ਵਿੱਚ, ਇੱਕ ਤੇ ਬੰਦਾ ਲਾਵੇ, ਠੀਕ ਆ ਕਿ ਨਹੀਂ?
ਓਏ ਆਹੋ ਉਹ ਤੇ ਗੱਲ ਤੁਹਾਡੀ ਸਹੀ ਆ।
ਲਓ ਅੱਜ ਤੇ ਸਾਰਾ ਦਿਨ ਹੀ ਲੰਘ ਗਿਆ ਭੈਣ ਜੀ।
ਕੁਛ ਨੀ ਹਾਲ, ਸ਼ਹਿਰ ਤੇ ਜਾਣਾ ਹੀ ਨਹੀਂ ਚਾਹੀਦਾ।
ਆਹੋ ਚੱਲ ਇਹ ਆਪ ਹੀ ਗਏ ਸੀਗੇ ਤੇ ਸੂਟ ਵਧੀਆ ਮਿਲ ਗਏ ਆ।
ਫੇਰ ਚੱਲ ਭੈਣਾ,
ਆਹੋ ਆਪਣੇ ਕਈ ਨਿੱਕੀਆਂ ਮੋਟੀਆਂ ਚੀਜ਼ਾਂ ਲਿਆਉਣ ਵਾਲੀਆਂ ਹੈਗੀਆਂ।
ਤੇ ਆਹ ਦੁਕਾਨਾਂ ਵਾਲਿਆਂ ਦੇ ਕੰਮ ਵੇਖੇ, ਹੁਣ ਤੈਨੂੰ ਕਿਹਾ ਦੋ ਲਿਫਾਫੇ ਵੱਧ ਦੇ ਦੋ, ਇੱਕੋ ਲਿਫਾਫਿਆਂ 'ਚ ਤੁੰਨੀ ਗਏ ਨੇ।
ਆਹੋ ਨਾ ਨਾ ਸੂਟ ਸੁੱਟੀ ਜਾਂਦੇ ਗਾੜੀ ਵੀ ਲਈ ਜਾਓ ਦਵਾ ਦਵਾ।
ਹਾਂ ਮਰ ਚੱਲੇ ਨੇ ਵੀ ਕਿਤੇ।
ਹਾਂ
ਲੈ ਆ ਗਈ ਆ?
ਆਉਣਾ ਕੀ ਆ, ਗਰਮੀ ਬਹੁਤ ਜ਼ਿਆਦਾ ਬੰਦ।
ਹਾਂ, ਮੈਂ ਤੇ ਮਨਜਿੰਦਰ ਤੁਹਾਡੀਆਂ ਗੱਲਾਂ ਕਰਨ ਡਏ ਹਾਂ।
ਹਾਂ ਕੀ
ਕੀ ਫੇਰ ਖਰੀਦ ਲਿਆ ਅੱਜ?
ਆਏ ਵਹੁਟੀ ਦੇ ਸੂਟ ਉਹਨੇ ਵੀ ਲਏ, ਮੈਂ ਵੀ ਲਏ, ਇੱਕ ਤੁਹਾਡੀ ਟੀ-ਸ਼ਰਟ ਲਿਆਈ ਆ।
ਹਾਂ, ਕੋਈ ਪੈਸਾ ਵੀ ਉਹਨੂੰ ਦਿੱਤਾ ਹੀ ਕਿ ਨਹੀਂ ਵਿੱਚ?
ਨਹੀਂ ਨਹੀਂ, ਅ- ਅੱਜ ਉਹਨੇ ਸਾਰਾ ਖਰਚਾ ਕੀਤਾ, ਮੈਂ ਇੱਕ ਰੁਪਈਆ ਨਹੀਂ ਖਰਚਿਆ।
ਇੰਨਾ ਨਾ ਨਾ ਭਾਰ ਪਾਈ ਜਾ ਉਹਨਾਂ ਤੇ, ਜੇ ਹੁਣ ਉਹ ਨਹੀਂ ਆਂਦੇ ਤੇ।
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਂ ਲਿਆਂਦੇ ਆ, ਤੇ ਆਂਦੀ ਨਹੀਂ ਭੈਣ ਜੀ ਕੋਈ ਗੱਲ ਨਹੀਂ, ਐਤਕਾਂ ਦੀ ਵਾਰੀ ਮੈਨੂੰ ਖਰਚਾ ਕਰ ਲਾ, ਜਦੋਂ ਮੁੜ ਕੇ ਆਓਗੇ ਉਦੋਂ ਤੁਸੀਂ ਕਰ ਲਿਓ। ਅਸੀਂ ਤੁਹਾਨੂੰ ਕੀ ਦੱਸੀਏ,
ਚੱਲ ਪਿੰਦਰ ਨੂੰ ਤਨਖਾਹ ਮਿਲ ਗਈ ਤੇ ਆਖੀ ਤੂੰ ਦੇ ਦੇ ਵਿੱਚ ਰੁਪਈਆ ਦੋ ਚਾਰ ਹਜ਼ਾਰ ਉਹਨਾਂ ਨੂੰ।
ਉਹ ਤਾਂ ਕੋਈ ਨਹੀਂ ਦੇ ਦਾਂਗੇ। ਮਠੋਲਿਓ ਕਿਤੇ ਇੰਨੇ ਤੰਗ ਆਏ ਨਾ, ਕੋਈ ਚੀਜ਼ ਨਾ ਮਿਲੀ। ਹੈਂ ਤੇ ਗਰਮੀ ਗੋਡੇ ਗੋਡੇ, ਫਿਰ ਹਾਰ ਕੇ ਆਂਦੀ ਆਂਦੀ ਇੱਥੋਂ ਪਾਣੀ ਘੁੱਟ ਪੀ ਲਈਏ। ਉੱਥੇ ਦੁਕਾਨ ਸੀ ਤੇ ਸਕੰਜਵੀ ਬਣਾ ਕੇ ਤੇ ਭੈਣਾ ਦੋ ਗਲਾਸ ਇਹਨੇ ਫੇਰ ਖਰਚਾ ਕਰਤਾ।
ਤੇ ਚੱਲ ਤੂੰ ਜਾ ਫਿਰ, ਮੈਂ ਤੇ ਐਵੇਂ ਤੈਨੂੰ ਆਵਾਜ਼ ਮਾਰ ਲਈ, ਪੀ ਲਾ ਜਾ ਕੇ ਪਾਣੀ ਧਾਣੀ ਘੁੱਟ ਜਾ।
ਬੜੀ ਜਾਨ ਔਖੀ ਆ। ਹਾਏ।
ਚੱਲ ਵਧੀਆ ਕਰ ਲਿਆ ਈ ਉਹ, ਫਿਰ ਵੀ ਚੰਗੇ ਆ ਵਿਚਾਰੇ, ਹਰ ਪਾਸਾ ਥੱਲੀ ਜਾਣ ਡਏ ਆ। ਸਾਡੇ ਕੋਲ ਕਿੰਨੀਆਂ ਗਲਤੀਆਂ ਹੋਈਆਂ ਵਾਂ। ਚਲੋ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜੀ।
ਦੀਦੀ, ਇੱਕ ਗੱਲ ਕਵਾਂ, ਗੁੱਸਾ ਤਾਂ ਨਾ ਕਰੋਗੇ?
ਦੱਸ, ਗੁੱਸਾ ਕਿਹੜੀ ਗੱਲ ਦਾ ਕਰਨਾ ਵਾ?
ਮੈਨੂੰ ਨਾ ਤੁਹਾਡੇ ਈਅਰਿੰਗਸ ਬੜੇ ਸੋਹਣੇ ਲੱਗਣ ਦੇ ਆ।
ਲੈ ਹਾਂ, ਤੇਰਾ ਸਵੇਰ ਦਾ ਧਿਆਨ ਹੀ ਨਾ ਮੰਨ।
ਨਹੀਂ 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 ਲਾਏ ਹੋਣਾ। ਮੈਂ ਨਾ ਬੜੀ ਵਾਰੀ ਤੁਹਾਨੂੰ ਕਹਿਣ ਕਹਿਣ ਪੈਂਦੀ ਹਾਂ ਤੇ ਮੈਂ ਦੀਦੀ ਨੇ ਕਹਿਣਾ ਇਹਦੇ ਮੇਰੀਆਂ ਚੀਜ਼ਾਂ ਵੱਲ ਹੀ ਧਿਆਨ ਰਹਿੰਦਾ ਵਾ।
ਲੈ ਹਾਂ, ਤੂੰ ਪਾ ਕੇ ਸ਼ੋ ਲਾ ਪਾ ਲਾ।
ਉਹ ਨਹੀਂ ਦੀਦੀ, ਤੁਸੀਂ ਪਾਓ ਹਾਂ, ਤੁਹਾਨੂੰ ਸੋਹਣੇ ਲੱਗਣ ਦੇ ਆ।
ਹਾਂ, ਮੈਂ ਤੇਰੇ ਪਾ ਲੈਣੀ ਆ।
ਨਹੀਂ, ਏਦਾਂ ਦੀ ਨਹੀਂ ਕੋਈ ਗੱਲ, ਮੈਂ ਓਦਾਂ ਗੱਲ ਕਰਨ ਦੀ ਆ। ਮੈਨੂੰ ਵੀ ਲਿਆ ਦਿਓ, ਕਿੱਥੋਂ ਲਏ ਸੀ ਤੁਸੀਂ?
ਚੱਲ ਕੋਈ ਨਹੀਂ, ਜੇ ਮੈਂ ਜਾਊਂਗੀ ਤੇ ਮੈਂ ਵੀ ਤੈਨੂੰ ਵੀ ਲਿਆ ਦੂੰਗੀ ਇਹਦੇ ਨਾਲ ਦੀ।
ਲੈ, ਏਦਾਂ ਦੀਆਂ ਜਠਾਣੀਆਂ ਹੋਣੀਆਂ ਚਾਹੀਦੀਆਂ ਨਾ, ਚੀਜ਼ ਮਗਰੋਂ ਮੰਗੋ ਤੇ ਉਸੇ ਵੇਲੇ ਦੇ ਦੇਣ ਕਿ ਆ ਲੈ ਫੜ, ਗੱਲ ਕਿਹੜੀ ਕੀਤੀ ਹੈ ਤੂੰ।
ਲੈ ਬੈਠੀਆਂ ਭੈਣਾਂ ਭੈਣਾਂ
ਆ ਗਏ ਜੀ?
ਹਾਂਜੀ, ਆਗੇ ਜੇ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਆ ਗਏ ਆ ਪੁੱਤ, ਗਰਮੀ ਬੜੀ ਆ, ਲੈ ਹੀ ਆ ਪੁੱਤ ਪਾਣੀ।
ਆ ਫੜਿਓ ਦੀਦੀ, ਬਹਿ ਜਾਓ।
ਕੀ ਗੱਲਾਂ ਬਾਤਾਂ ਕਰਨ ਡੀਆਂ ਸੀ ਫਿਰ?
ਕੋਈ ਨੀ, ਬਸ ਏਦਾਂ ਹੀ। ਤਾਈ ਨਹੀਂ ਆਏ?
ਆ ਗਏ ਆ, ਉਹ ਪਾਜੀ ਬੈਠੇ ਸੀ ਸਾਹਮਣੇ ਤੇ ਉਹਨਾਂ ਵੱਲ ਨੂੰ ਹੋ ਗਏ ਆ।
ਠੀਕ ਆ, ਠੀਕ ਆ।
ਆਹੋ, ਤੇ ਕੀ ਗੱਲਾਂ ਬਾਤਾਂ ਕਰਨ ਡੀਆਂ ਸੀ? ਬੜਾ ਹੱਸਣ ਡੀਆਂ ਸੀ।
ਕੁਛ ਨੀ ਮੰਮੀ, ਕਹਿਣ ਡਈ ਤੁਹਾਡੇ ਏਅਰਿੰਗ ਬੜੇ ਸੋਹਣੇ ਲੱਗਣ ਡਏ ਆ, ਤੇ ਮੈਂ ਉਹ ਡਈ ਹਾਂ, ਮੈਂ ਵੀ ਤੂੰ ਪਾ ਲਾ।
ਹਾਂ, ਅੱਛਾ, ਆਹੋ ਤੇ ਦੇ ਦੇਣੇ ਸੀ ਕਿ ਤੂੰ ਪਾ ਲਾ, ਫਿਰ ਕੀ ਆ।
ਮੈਂ ਤੇ ਲਾ ਕੇ ਫੜਾਈ, ਹੁਣ ਫੇਰ ਮੈਨੂੰ ਫੜਾ ਗਈ ਇੱਥੇ।
ਲੈ ਦੱਸ, ਦੇ ਦੀ ਹੁਣ ਜਿਹਨੂੰ ਚੰਗੇ ਲੱਗੇ ਆ ਨਾ ਤੇ ਦੇ ਦੀ ਉਹਨੂੰ, ਕੋਈ ਗੱਲ ਨੀ।
ਮੈਂ ਤੇ ਕਿਹਾ ਪਾ ਲਾ, ਕੋਈ ਨੀ, ਹੋਰ ਲੈ ਆਵਾਂਗੇ।
ਹੋਰ ਇੱਕ ਦੂਜੇ ਦੀ ਚੀਜ਼ ਪਾ ਲਈਦੀ ਹੁੰਦੀ ਆ, ਹੈਂ, ਨਾਲੇ ਇਕੱਠੀਆਂ ਤੇ ਤੁਸੀਂ ਜਾਣਾ ਹੁੰਦਾ ਵਾ।
ਹੋਰ ਕੀ, ਬਦਲ ਬਦਲ ਕੇ ਬੰਦਾ ਇੱਕ ਦੂਜੇ ਦੀ ਪਾ ਲੇ।
ਆਹ ਨਹੀਂ ਵਧੀਆ ਵਾ ਪੁੱਤ, ਵਧੀਆ ਵਾ, ਜਿੰਨਾ ਰਲ ਮਿਲ ਕੇ ਰਹੋਗੀਆਂ ਨਾ ਓਨਾ ਹੀ ਵਧੀਆ ਵਾ, ਟਾਈਮ ਵਧੀਆ ਲੰਘਦਾ ਵਾ।
ਠੀਕ ਆ, ਚੱਲ ਇੱਥੇ ਬਹਿ ਜਾਓ, ਤਾਂ ਹੋ ਜਾਓ ਹਾਂ ਤੁਸੀਂ।
ਆਹ ਕੋਈ ਨੀ ਪੁੱਤ, ਇੱਕ ਤੇ ਗਰਮੀ ਬੜੀ ਸੀ ਪੁੱਤ ਅੱਜ, ਚੱਲ ਤੇ ਗਈਆਂ ਆਪਾਂ ਦੋਵੇਂ ਜਾਣੀਆਂ।
ਅੱਜ ਦਿਨ ਲੱਗਾ ਵੀ ਬੜਾ ਵਾ।
ਆਹੋ, ਪਰ ਨਾ ਬੇਹਾਲ ਹੀ ਹੋ ਗਈਆਂ, ਬੜਾ ਹੀ ਬੁਰਾ ਹਾਲ ਹੋਇਆ। ਕਿਤੇ ਨਾ ਜਾਵੇ ਬੰਦਾ ਜਾਂ ਫਿਰ ਮੋਟਰਸਾਈਕਲ ਤੇ ਜਾਵੇ ਤੇ ਹਵਾ ਪੈਂਦੀ ਰਹਿੰਦੀ ਅੰਦਰੇ, ਖਲੋ ਖਲੋ ਕੇ ਬੱਸਾਂ ਡੀਕ ਡੀਕ ਕੇ ਸਾਡੇ ਤੇ ਮੱਤ ਹੀ ਵੱਜ ਗਈ।
ਤੇ ਤੁਸੀਂ ਇਹਨਾਂ ਚੋਂ ਕਿਸੇ ਨੂੰ ਲੈ ਜਾਂਦੇ ਹਾਂ, ਦੋਵਾਂ ਚੋਂ ਕਿਸੇ ਨੂੰ।
ਤੂੰ ਜਾਣਦੇ ਗੱਲ, ਇਹਨਾਂ ਨੇ ਕਿਹੜਾ ਕਿਸੇ ਦੁਕਾਨ 'ਚ ਬਹਿਣ ਦੇਣਾ ਸੀ, ਮੁੜ ਕੇ ਚਲੂ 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 ਕਰੀ ਜਾਣਾ ਸੀਗਾ।
ਤੇ ਇਹਨਾਂ ਨੂੰ ਕਹਿਣਾ ਸੀ ਸਾਨੂੰ ਛੱਡ ਕੇ ਆਏ, ਤੇ ਬਾਅਦ ਚ ਫੋਨ ਕਰ ਦਿੰਦੇ ਵੀ ਲੈ ਜਾਓ ਸਾਨੂੰ ਆਣ ਕੇ।
ਨਹੀਂ ਰਹਿਣ ਦੇ, ਏਡੇ ਚੰਗੇ ਨੀ ਗੇ ਜਿਹੜੇ ਬਾਅਦ ਚ ਲੈ ਜਾਣਗੇ ਆਣ ਕੇ, ਵੀਹ ਵੀਹ ਗੱਲਾਂ ਕਰਨੀਆਂ ਸੀ। ਲੈ ਆ ਗਈ ਤੇਰੀ ਤਾਈ ਵੀ।
ਚਲੋ ਵਿਖਾਓ ਫਿਰ ਕੀ ਲੈ ਕੇ ਆਏ ਜੀ ਅੱਜ।
ਹਲੋ ਪਾਣੀ ਪੀਓ ਪਹਿਲਾਂ।
ਘੁੱਟ ਪਾਣੀ ਪੀ ਲੈਂਦੇ।
ਬਹੁਤ ਗਰਮੀ ਬੱਲੇ,
ਅੱਜ ਕੱਲ ਤੇ ਭੈਣ ਜੀ ਘਰ ਹੀ ਚੰਗਾ ਵਾ।
ਪਰ ਕਿੰਨੀ ਦੁਨੀਆ ਵੇਖ ਲਾ, ਕੋਈ ਕੰਮਾਂ ਨੂੰ ਜਾਂਦਾ, ਕੋਈ ਆਉਂਦਾ।
ਆਹ ਸੜਕ ਭਰੀ ਜਾਂਦੀ ਜਦੋਂ ਵੇਖ ਲਓ,
ਫਿਰ ਕਿਤੇ ਇੰਨੇ ਮੋਟਰਸਾਈਕਲ ਲੰਘੇ, ਹੱਥ ਨਹੀਂ ਦਿੱਤਾ, ਕੋਈ ਮੋਟਰਸਾਈਕਲ ਵਾਲਾ ਨਹੀਂ ਖਲੋਤਾ ਹੈਗਾ।
ਕੋਈ ਖਲੋਂਦਾ ਅੱਜ ਕੱਲ?
ਹੁਣ ਨਹੀਂ ਖਲੋਂਦੇ।
ਮੰਮੀ, ਅੱਜ ਕੱਲ੍ਹ ਨਹੀਂ ਕੋਈ ਰੋਕਦਾ ਹੈਗਾ, ਸਾਨੂੰ ਪਤਾ।
ਸਮਾਂ ਨੀ ਚੰਗਾ।
ਹਾਂਜੀ, ਭਰੋਸਾ ਨਹੀਂ ਨਾ ਹੈਗਾ ਕਿਸੇ ਤੇ।
ਨਾ ਪੁੱਤ, ਤਾਂ ਹੋ ਕੇ ਮਿੱਟੀ ਬਹਿ। ਆਹ ਕੱਪੜੇ ਲਿਆਂਦੇ, ਵੇਖੋ ਦੋਵੇਂ ਭੈਣਾਂ, ਪਸੰਦ ਨੇ ਤੁਹਾਨੂੰ?
ਲੈ ਦੱਸ ਮੰਮੀ, ਤੁਸੀਂ ਮਾੜੇ ਲੈ ਕੇ ਆਉਣੇ ਆ? ਪਸੰਦ ਤੁਹਾਨੂੰ ਆਏ ਤੇ ਤਾਂ ਹੀ ਤੁਸੀਂ ਲੈ ਕੇ ਆਏ।
ਅਸੀਂ ਸੋਚਿਆ ਚੱਲ ਆਪਣੀ ਪਸੰਦ ਦੇ ਵੀ ਲੈ ਜਾਈਏ ਆਪਣੇ ਧੀਆਂ ਵਾਸਤੇ।
ਬਾਕੀ ਵੇਖਣਗੇ ਤਾਂ ਆਪੇ ਪਤਾ ਲੱਗ ਜੂ।
ਹੈ ਤੇ ਵਿਖਾ ਲਓ ਤੁਸੀਂ
ਇਹ ਵੀ ਸੋਚ ਕਿਸੇ ਕਿਸੇ ਦੀ ਹੁੰਦੀ ਹੈ।
ਸੂਟ ਤੇ ਹੈਗੇ ਆ।
ਆਹ ਵੇਖੋ ਹੁਣ, ਹੈਂ,
ਲੈ ਆ ਲਓ, ਇਹ ਨਾ ਪੁੱਤ ਲਿਆ ਕੇ ਤੁਹਾਨੂੰ ਦੋਵੇਂ ਇੱਕੋ ਜਿਹੇ, ਇਹਨਾਂ ਦੀ ਫਿਟਿੰਗ ਹੋਣ ਵਾਲੀ ਹੈ।
ਠੀਕ।
ਹੈ ਆਪਣੇ ਹਿਸਾਬ ਨਾਲ ਫਿਟਿੰਗ ਕਰਾ ਲਿਓ ਮੁੜ ਕੇ,
ਹਾਂ, ਤੇ ਬੜੇ ਹੀ ਸੋਹਣੇ ਆ ਸਗੋਂ। ਇਹ ਵਧੀਆ ਕੀਤਾ ਤੁਸੀਂ ਸੀਪੇ ਸਪਾਈ ਲੈ ਆਏ।
ਕੱਪੜੇ ਵੀ ਵਧੀਆ।
ਆਹ ਵੇਖੀ ਨਾ ਵਾ, ਆਹ ਤਿੰਨ ਚਾਰ ਮੈਂ ਕੁੜਤੇ ਅਸੀਂ ਦੋਵਾਂ ਨੇ ਸਲਾਹ ਕੀਤੀ ਤੇ ਲਿਆਂਦੇ, ਤਾਂ ਇੱਕ ਪੈਂਟ ਆ, ਜੇ ਤੁਹਾਨੂੰ ਪਸੰਦ ਲੱਗਦੀ ਆ ਤੇ ਜਾਵਾਂਗੇ, ਇੱਕ ਦੋ ਫੇਰ ਲਿਆ ਦਾਂਗੇ ਤੁਹਾਨੂੰ। ਵੇਖ ਲਓ ਜਿਹੜੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਆ, ਤੇ ਆ ਮਸ਼ੀਨ ਰੱਖਿਓ ਤੇ ਸੈੱਟ ਕਰ ਲਿਓ ਆਪੇ।
ਸੈੱਟ ਕਰ ਲਿਓ ਆਪੇ। ਪਤਾ ਕੀ ਗੱਲ ਵਾ, ਇਹ ਤਾਂ ਲਿਆ ਕੇ ਦਿੱਤੇ ਆ ਕਿ ਤੁਸੀਂ ਜਾਂਦੀਆਂ ਜੇ ਸਕੂਲ ਪੜਾਉਣ, ਉੱਥੇ ਮੈਡਮਾਂ ਪਾ ਕੇ ਆਉਂਦੀਆਂ ਰੰਗ ਬਰੰਗੇ। ਮੈਂ
ਵੇਖਾਂ
ਹਾਂਜੀ
ਵੇਖੀਆਂ ਸੀ ਇੱਕ ਦਿਨ।
ਆਹ ਵੇ ਨਵ, ਆਹ ਤੇ ਕੋਈ ਲੋੜ ਹੀ ਨਹੀਂ ਪੈਣੀ, ਟੈਟ
ਹਾਂਜੀ।
ਲੈ ਚੈੱਕ ਕੱਢ ਕੇ
ਟੂਟ ਕਰਨੀ ਆ ਤੇ ਮੇਰੇ ਹਿਸਾਬ ਨਾਲ ਤੈਨੂੰ ਓਦਾਂ ਹੀ
ਇਹ ਵੀ ਤੇ ਮੈਨੂੰ ਲੱਗਦਾ ਫਿਟਿੰਗ ਕਰਨ ਦੀ
ਵੇਖੋ।
ਆ ਵੇਖ ਲਓ ਹੁਣ,
ਲੋੜ ਹੀ ਨਹੀਂ ਪੈਣੀ। ਹੂੰ।
ਲੈ ਆ ਗਈ।
ਹੂੰ।
ਜਿਹੜਾ ਤੁਹਾਨੂੰ ਸਹੀ ਲੱਗਦਾ ਨਾ ਆਪਸ ਵਿੱਚ, ਜੇ ਮਾਸਾ ਕੋਈ ਵਾਧਾ ਘਾਟਾ ਕਰਨਾ ਤਾਂ ਕਰ ਲਿਓ ਹੁਣ।
ਕੋਈ ਨਹੀਂ ਦੀਦੀ, ਪਤਾ ਕੀ ਕਰਦੇ ਆ, ਤੁਹਾਡਾ ਰੰਗ ਆ ਸਾਫ਼, ਤੁਸੀਂ ਆਹ ਵਾਲਾ ਕਲਰ ਲੈ ਲਓ ਤੇ ਮੈਂ ਮਹਿਰੂਨ ਲੈ ਲੈਂਦੀ ਹਾਂ।
ਤੇਰਾ ਜਿਹੜਾ ਜੀ ਕਰਦਾ ਤੂੰ ਉਹ ਪਾ ਲਾ।
ਤੇ ਆਪਣੇ ਆਪਾਂ ਸੀਨੇ ਦੇ ਆਈਆਂ ਦੋਵੇਂ ਦਰਾਣੀ ਜਠਾਣੀਆਂ।
ਸੋਹਣਾ
ਅੱਛਾ, ਸੀਨੇ ਦੀ ਆਏ।
ਹੋਰ
ਉੱਥੇ
ਚਲੋ ਵਧੀਆ ਕੀਤਾ, ਉਹ ਘਰੇ ਵੀ ਮੁੜ ਕੇ ਫਿਰ ਹੁੰਦਾ ਵਾ ਕੱਲ ਜਾਂਦੇ ਪਰਸੋਂ
ਆਹ
ਆਵੇ ਨਾਲ ਕਿਆ ਪਹੁੰਚਿਆ ਤੇ ਵੀ ਕਢਾਈ ਹੈਂ, ਠੀਕ ਲੱਗਾ ਈ?
ਜਾਂਦੇ ਆ। ਹਾਂਜੀ ਮੰਮੀ, ਨਹੀਂ ਬਹੁਤ ਸੋਹਣੇ ਆ। ਤੁਹਾਡੀ ਪਸੰਦ ਤੇ ਸਗੋਂ ਸਾਡੇ ਤੋਂ ਵੀ ਵਧੀਆ ਵਾ, ਤੇ
ਹਾਂ,
ਮੈਨੂੰ ਤੇ ਇਹਦਾ ਦੁਪੱਟਾ ਬੜਾ ਸੋਹਣਾ ਲੱਗਾ ਆ
ਅਸੀਂ ਭਾਵੇਂ ਇਦਾਂ ਦੇ ਲੈ ਕੇ ਨਾ ਆਉਂਦੇ।
ਆਵੇ ਇਹਦੇ ਵੀ ਪਹੁੰਚੇ ਕਿਆ ਬਣੇ ਹੈ।
ਹਾਂਜੀ ਹਾਂਜੀ, ਸੋਹਣੇ ਆ।
ਮੈਂ ਕਿਹਾ ਸੋਹਣੀਆਂ ਲੱਗਣਗੀਆਂ ਪਾਉਣਗੀਆਂ ਤੇ।
ਸੋਹਣੇ ਆ ਨਾ।
ਦੁਪੱਟੇ ਵੀ ਸੋਹਣੇ ਆ ਨਾ।
ਹਾਂਜੀ, ਬੜੇ ਸੋਹਣੇ ਬਣੇ।
ਤੇ ਲੈ ਕੇ ਦੱਸੋ ਆਪਣਾ ਮਾੜਾ ਜਿਹਾ
ਲਓ ਨੀ ਕੁੜੀਓ।
ਸੰਗਣ ਕੋ ਨਹੀਂ ਤੇ ਲੈ ਕੇ ਦੱਸ ਹਾਂ।
ਦੱਸ ਮੰਮੀ ਕਿੱਥੇ ਸੰਗਣ ਡਈ ਆ?
ਨਾ ਪੁੱਤ, ਤੂੰ ਵੀ ਮੇਰੀ ਧੀ ਬੁੱਕਲ ਮਾਰ।
ਆ ਵੇਖੋ।
ਆ ਆ ਵੇਖਾਂ ਕਿੱਦਾਂ ਭੈਣ ਜੀ ਫੁੱਟ ਫੁੱਟ ਰੰਗ ਪੈਣ ਡਿਆ ਹੈ।
ਰੰਗ ਗੋਰਾ ਚਿੱਟਾ ਤਾਂ ਹੈਗਾ ਵਾ ਤੇ
ਮੈਂ ਤਾਂ ਹੀ ਦੀਦੀ ਨੂੰ ਕਹਿਣ ਦੀ ਹਾਂ ਕਿ ਤੁਸੀਂ ਹਾਂ ਕਲਰ
ਨਹੀਂ ਤੇ ਤੇਰਾ ਰੰਗ ਵੀ ਗੋਰਾ ਵਾ, ਵੇਖਾਂ ਨਾ ਵੀ ਰੰਗ ਕਿੰਨਾ ਸੁੱਟਿਆ ਇਹਨੂੰ ਵੀ ਹੈ।
ਵੇਖ ਦੋਵਾਂ ਨੂੰ ਸੋਹਣੇ ਲੱਗੇ ਨੇ।
ਵੇਖ ਕਿੰਨਾ ਸੋਹਣਾ ਲੱਗਣ ਡਿਆ ਮੇਰੀ ਧੀ ਨੂੰ।
ਚੱਲ
ਬਹੁਤ ਸੋਹਣੇ ਬਣੇ।
ਹੁਣ ਨਾ ਇੱਕੋ ਦਿਨ ਪਾ ਕੇ ਜਾਇਓ ਦੋਵੇਂ ਜਾਣੀਆਂ।
ਤੇ ਆਹ ਕੁੜਤੇ ਤੇ ਵੇਖ ਲਓ ਭੈਣੋ, ਸੂਟ ਹੀ ਵੇਖੀ ਜਾਂਦੀਆਂ ਜੇ। ਆਹ ਵੇਖ,
ਕੁੜਤੇ ਵੀ ਮੰਮੀ ਦਾ ਵਧੀਆ ਵਾ।
ਹੈਂ,
ਸਾਡੇ ਢਿੱਡ 'ਚ ਵੀ ਰੀਝ ਆ ਗਈ ਵੀ ਮੈਡਮਾਂ ਪਾ ਪਾ ਆਉਂਦੀਆਂ ਵਾ ਤੇ ਦੱਸ ਸਾਡੀਆਂ
ਹੂੰ।
ਇਹ ਤੇਰੀ ਚਾਚੀ ਦੇ ਕੰਮ ਹੀ ਓ ਸਾਰੇ।
ਧੀਆਂ ਕਿੱਦਾਂ ਜਾਂਦੀਆਂ।
ਅਸੀਂ ਆਪ ਭਾਵੇਂ ਲੈਣ ਕੇ ਨਾ ਆਉਂਦੀਆਂ ਇਹੋ ਜਿਹੀਆਂ।
ਉਹ ਤੇ ਦੀਦੀ ਮੈਂ ਕਹਿਣ ਦੀ ਹਾਂ ਕਿ ਲਿਆਉਣੇ
ਅਸੀਂ ਦਾਦੀਆਂ ਨੇ ਨਹੀਂ ਲਿਆਉਣੇ ਵੀ ਪਾ ਪਾਉਂਦੇ ਆ ਇਹਨਾਂ ਨੇ ਕਿ ਨਹੀਂ ਪਾਉਂਦੇ।
ਆਹ ਵੇਖ ਇੱਕ,
ਸੋਹਣੇ ਆ ਬਹੁਤ।
ਜਿਹੜਾ ਜਿਹੜਾ ਤੁਹਾਨੂੰ ਸਹੀ ਲੱਗਦਾ ਨਾ, ਉਹ ਹੁਣ ਰਲ ਮਿਲ ਕੇ ਪਾ ਲਓ। ਹੈ,
ਵੰਨ ਸੋਨੇ ਪਾ ਕੇ ਜਾਇਆ ਕਰੋ।
ਕੱਪੜਾ ਕੁਪੜਾ ਬੜਾ ਵਧੀਆ ਹੀ ਉਹਦਾ ਕੂੜਾ ਵੇ।
ਚੱਲ ਇਹੋ ਹੀ ਕਰ ਲੈਨੀ ਆ। ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ। ਨਵ ਨੂੰ ਪਤਾ ਹੋਣਾ ਵਾ, ਉਹਨੂੰ ਆਵਾਜ਼ ਮਾਰ ਲੈਣੀ ਆ। ਨਵ, ਇੱਧਰ ਆਇਓ। ਹਾਂ,
ਹਾਂਜੀ ਦੀਦੀ।
ਮੈਂ ਹਾਂ ਫੋਨ ਭਰਨਾ ਸੀ, ਮੈਨੂੰ ਪਤਾ ਨਹੀਂ ਲੱਗਣ ਡਿਆ। ਵੇਖੀਏ ਭਲਾ ਤੂੰ। ਮੈਂ ਤਾਂ ਕਹਿੰਦੀ ਤੂੰ ਵੀ ਭਰ ਲਾ ਨਾਲ ਹੀ।
ਦੀਦੀ, ਮੇਰੀ ਦੀ ਕੋਈ ਤਿਆਰੀ ਨਹੀਂ ਹੋਈ ਇੰਨੀ, ਤੁਸੀਂ ਤੇ ਫਿਰ ਵੀ ਤਿਆਰੀ ਕੀਤੀ ਹੈ ਤੇ ਕੋਈ ਨਹੀਂ, ਤੁਸੀਂ ਇੱਕ ਵਾਰੀ ਟੈਸਟ ਦਿਓ।
ਚੱਲ ਆਨਲਾਈਨ ਹੀ ਭਰਨਾ ਵਾ ਤੇ ਇਕੱਠੇ ਭਰ ਲੈਨੇ ਆ, ਇਹਦੇ ਚ ਕੀ ਆ?
ਮੈਨੂੰ ਨਾ ਡਰ ਜਿਹਾ ਲੱਗਣ ਡਿਆ।
ਨਹੀਂ ਲੱਗਦਾ ਡਰ।
ਚਲੋ ਕੋਈ ਨਹੀਂ, ਭਰੋ ਤੇ ਸਹੀ ਤੁਸੀਂ ਆਪਣਾ। ਆਹ ਤਾਂ ਤੁਹਾਨੂੰ ਮਤਲਬ ਪਤਾ ਹੀ ਹੈ, ਬੇਸਿਕ ਇਨਫੋਰਮੇਸ਼ਨ ਹੀ ਭਰਨੀ ਆਪਾਂ ਇੱਥੇ, ਹਨਾ? ਆਪਣਾ ਨਾਮ ਵਗੈਰਾ ਤੇ ਐਡਰੈਸ ਸਾਰਾ ਕੁਝ ਫਿਲ ਕਰਨਾ ਵਾ। ਦੀਦੀ, ਇੱਥੋਂ ਨਾ ਕਰੋ, ਲਿਆਓ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਵਾਰੀ ਨਾ ਸਪੈਲਿੰਗ ਚੈੱਕ ਕਰੀ ਜਾਇਓ, ਠੀਕ ਆ?
ਹਾਂ, ਠੀਕ ਆ, ਠੀਕ ਆ।
ਕੋਈ ਵੀ ਕਿਤੇ ਹੋਗੀ ਨਾ ਮਿਸਟੇਕ ਤੇ ਮੈਨੂੰ ਦੱਸ ਦਿਓ।
ਨਹੀਂ ਨਹੀਂ, ਠੀਕ ਆ।
ਬਾਕੀ ਇਹ ਵਾ ਕਿ ਹੁਣ ਚੇਤਾ ਵੀ ਰੱਖਿਓ ਤਰੀਕ ਦਾ, ਇਹ ਨਾ ਹੋਏ ਲੰਘ ਜੇ।
ਨਹੀਂ, ਕੋਈ ਨਹੀਂ।
ਆ ਲਓ ਦੀਦੀ, ਭਰਿਆ ਗਿਆ ਜੇ।
ਚੱਲ ਇਹ ਵੀ ਕੰਮ ਹੋ ਗਿਆ।
ਹੁਣ ਇਹ ਕਿ ਚਲੋ ਤੁਹਾਡਾ ਬਾਬਾ ਜੀ ਟੈਸਟ ਪਾਸ ਕਰ ਦੇਣ, ਤੁਹਾਨੂੰ ਜੌਬ ਮਿਲ ਜੇ ਵਧੀਆ।
ਚੱਲ ਕੋਈ ਨਹੀਂ, ਹੁਣ ਤੂੰ ਭਰਤਾ ਵਾ, ਹੁਣ ਮਿਲ ਹੀ ਜਾਣੀ ਹੈ ਜੋ।
ਚਲੋ ਵਧੀਆ ਸਗੋਂ ਮਿਲ ਜੇਗੀ ਤੇ।
ਹੂੰ, ਮੈਂ ਤਾਂ ਕਹਿੰਦੀ ਸਗੋਂ ਭਰ ਦਿੰਦੀ ਤੂੰ ਵੀ, ਤੇਰੇ ਵੀ ਨਾਲ ਪੇਪਰ ਹੋ ਜਾਣੇ ਸੀਗੇ।
ਕੀ ਕਰੀਏ ਦੱਸੋ ਹਾਂ ਤੁਸੀਂ, ਮੈਂ ਤਾਂ ਵੈਸੇ ਕੋਈ ਤਿਆਰੀ ਨਹੀਂ ਕੀਤੀ ਹਾਲੇ ਤੱਕ।
ਤੂੰ ਫੋਰਮ ਭਰ ਲਾ ਹਾਂ, ਤੇ ਜਿਹੜੀ ਮੈਂ ਤਿਆਰੀ ਕੀਤੀ ਉਹ ਮੈਂ ਤੈਨੂੰ ਵੀ ਦੱਸ ਦੂੰਗੀ, ਉਹ ਤੂੰ ਵੀ ਕਰ ਲਈ।
ਚਲੋ ਫਿਰ ਮੇਰਾ ਤਾਂ ਚਲੋ ਭਰ ਦੇਣੇ, ਵੇਖੀ ਜਾਊਗੀ, ਨਾ ਹੋਊਗਾ ਤਾਂ ਫਿਰ ਨਾ ਸਹੀ, ਇੱਕ ਜਣਾ ਤੇ ਪਾਸ ਹੋਊਗਾ ਹੀ ਨਾ।
ਆਹੋ ਚੱਲ, ਉਮੀਦ ਨਹੀਂ ਛੱਡਣੀ ਚਾਹੀਦੀ।
ਹਾਂ, ਇਹ ਤੇ ਗੱਲ ਤੁਹਾਡੀ ਸਹੀ ਹੈ। ਨਹੀਂ ਦੀਦੀ, ਰਹਿਣ ਦਿਓ, ਤੁਸੀਂ ਆਹ ਫੜੋ, ਤੁਸੀਂ ਨਾ ਆਪਣੇ ਕੰਮ ਵੱਲ ਫੋਕਸ ਦਿਓ, ਮੈਂ ਬਾਅਦ ਵਿੱਚ ਫਿਰ ਕੋਈ ਨਹੀਂ ਭਰ ਲਾਂਗੀ।
ਚੱਲ ਫਿਰ ਤੇਰੀ ਮਰਜ਼ੀ ਹੈ।
ਚਲੋ ਕੋਈ ਨਹੀਂ।
ਚੱਲ ਮੈਨੂੰ ਚਾਰਜ ਲਾ ਦਾਂ ਨਾ ਚੱਲ।
ਹਾਂਜੀ, ਲਾ ਲਓ।
ਮੈਂ ਵੀ ਭਰ ਆਈ ਆ ਮੈਂ ਫੋਰਮ।
ਚੱਲ ਸ਼ੁਕਰ ਆ ਪੁੱਤ, ਸ਼ੁਕਰ ਵਾ ਕਿਤੇ। ਹੁਣ ਨਾ ਬਾਬੇ ਗੜੀ ਹੱਥ ਜੋੜਿਆ ਕਰ ਵੀ ਤੈਨੂੰ ਨੌਕਰੀ ਮਿਲ ਜਾਵੇ। ਤੇ ਮੇਰੀ ਗੱਲ ਸੁਣ ਵੀ ਨਵ ਨੇ ਭਰਿਆ ਵਾ?
ਨਹੀਂ ਮੰਮੀ, ਉਹਨੇ ਨੀਗਾ ਭਰਿਆ।
ਕਿਉਂ?
ਉਹ ਕਹਿੰਦੀ ਮੇਰੀ ਤਿਆਰੀ ਨਹੀਂ ਹੋਈ ਹਜੇ ਤੇ ਮੈਂ ਬਾਅਦ ਚੋਂ ਭਰੂੰਗੀ।
ਤੇ ਕਿੰਨੀ ਕੁ ਤਿਆਰੀ ਕਰਨੀ ਪੈਂਦੀ ਹੈ?
ਮੰਮੀ ਹੈ ਹੀ ਹੈ ਵੈਸੇ, ਤਿਆਰੀ ਕਰਾਂਗੇ ਤੇ ਫੇਰ ਹੀ ਪੇਪਰ ਦਵਾਂਗੇ। ਹੁਣ ਕੱਲੇ ਫੋਰਮ ਭਰਿਆ ਤੇ ਕੁਛ ਨਹੀਂਗਾ ਹੋਣਾ।
ਅੱਛਾ,
ਉਹਦਾ ਮੈਂ ਤੇ ਕਿਹਾ ਸੀ ਮੈਂ ਕਰਵਾ ਦਿੰਨੀ ਆ ਜਿੰਨੀ ਕੁ ਮੈਂ ਕੀਤੀ ਹੈ।
ਹਾਂ, ਤੇ ਕੀ ਆਂਦੀ ਫਿਰ?
ਕਹਿੰਦੀ ਨਹੀਂ, ਤੁਸੀਂ ਹੁਣ ਪਹਿਲਾਂ ਆਪਣਾ ਦੇ ਲਓ ਤੇ ਫਿਰ ਬਾਅਦ ਚ ਮੈਂ ਕਰ ਲੂੰਗੀ।
ਚੱਲ ਕੋਈ ਨਹੀਂ, ਤੂੰ ਦੇ, ਮੁੜ ਕੇ ਇਹਨੂੰ ਵੀ ਤਿਆਰੀ ਕਰਾ ਦੀ। ਫਾਰਮ ਤੇ ਨਿਕਲਦੇ ਰਹਿੰਦੇ ਹੋਣੇ ਆ।
ਹਾਂਜੀ।
ਅੱਛਾ, ਤੇ ਚੱਲ ਹੁਣ ਨਾ ਪੁੱਤ, ਇਹੋ ਅਰਦਾਸ ਕਰਿਆ ਕਰ ਵੀ ਬਾਬਾ ਮੈਨੂੰ ਨੌਕਰੀ ਦੇ ਦੇ। ਵੇਖ ਲਾ ਉਦਾਂ ਉਦਾਂ ਲੋਕੀ ਕਰਦੇ ਰਹਿੰਦੇ ਆ ਨਾ, ਪੋਤੀ ਸਭ ਕੁਛ ਕਰਦੇ, ਪੋਤੀ ਸਭ ਕੁਛ ਕਰਦੇ ਆ। ਮੈਂ ਤੇ ਕਹਿੰਨੀ ਆ ਵੀ ਨੌਵਾਂ ਧੀਆਂ ਜਿਹੜੀਆਂ ਵਾ ਨਾ, ਉਹ ਵੀ ਸਭ ਕੁਛ ਕਰ ਸਕਦੀਆਂ ਵਾ। ਇਹ ਸੱਸ ਸਹੁਰੇ ਨੂੰ ਸਮਝਣ ਦੀ ਲੋੜ ਆ। ਨੌਵਾਂ ਵੀ ਘਰ ਦੀ ਗਰੀਬੀ ਕੱਢ ਦਿੰਦੀਆਂ ਵਾ, ਜਿੱਦਾਂ ਮੇਰੀ ਧੀ ਨੇ ਕੱਢੀ ਆ। ਹੈ ਜਿੰਦੀ ਰਹਿ ਪੁੱਤ, ਤੇਰੇ ਵਰਗੀਆਂ ਨੌਵਾਂ ਘਰ ਘਰ ਹੋਣ, ਮੈਂ ਤੇ ਇਹੋ ਹੀ ਕਹਿੰਨੀ ਆ।
ਉਦਾਂ ਮੰਮੀ ਮੈਨੂੰ ਫੋਨ 'ਚ ਨਾ ਪਤਾ ਨਹੀਂ ਲੱਗਣ ਡਿਆ।
ਅੱਛਾ।
ਤੇ ਫਿਰ ਮੈਂ ਨਵ ਨੂੰ ਆਵਾਜ਼ ਮਾਰੀ ਸੀ। ਤੇ ਫਿਰ ਉਹਨੇ ਭਰ ਕੇ ਦਿੱਤਾ ਮੈਨੂੰ।
ਅੱਛਾ ਅੱਛਾ। ਉਦਾਂ ਹੈਗੀ ਵਾਵਾ ਲਾਈਕ ਵਾ ਹਨਾ?
ਹਾਂਜੀ।
ਚੱਲ ਕੋਈ ਨਹੀਂ, ਇਸ ਵਾਰ ਤੂੰ ਕੱਢ ਜਾ ਟੈਸਟ ਤੇ ਅਗਲੀ ਵਾਰ ਉਹਨੇ ਕੱਢ ਜਾਣਾ ਵਾ। ਚੱਲ ਉਹਨਾਂ ਦੇ ਵੀ ਦਿਨ ਮੁੜ ਆਉਣਗੇ ਵਿਚਾਰਿਆਂ ਦੇ।
ਹਾਂਜੀ।
ਹੈਂ, ਚੱਲ ਇਹ ਆ ਵੀ ਫਿਰ ਵੀ ਆਪਣੇ ਆਪਣੇ ਹੁੰਦੇ ਪੁੱਤ, ਭੱਜੀਆਂ ਬਾਵਾਂ ਗੱਲ ਨੂੰ ਆਉਂਦੀਆਂ। ਮੈਂ ਵੀ ਬਥੇਰਾ ਕੁਝ ਕਰ ਲਿਆ ਇਹਨਾਂ ਨਾਲ ਜੇ ਇਹਨਾਂ ਨੇ ਕੀਤਾ ਹੈਗਾ ਤੇ। ਹੈਂ, ਹੁਣ ਤੇ ਵਿਚਾਰਿਆਂ ਦਾ ਘਰ ਘੁਰ ਕਿਤੇ ਮਾੜਾ ਚੰਗਾ ਬਣ ਜੇ ਤੇ ਚੰਗੀ ਗੱਲ ਵਾ। ਕਿੰਨਾ ਕੁ ਚਿਰ ਇੱਥੇ ਰਹਿਣਗੇ? ਭਾਵੇਂ ਇੱਥੇ ਰਹਿੰਦੇ ਆ ਨਾ, ਪਰ ਫਿਰ ਵੀ ਮਨ ਇਹਨਾਂ ਦਾ ਉੱਡਿਆ ਹੀ ਰਹਿੰਦਾ ਵਾ। ਮੈਂ ਵੇਂਦੀ ਰਹਿੰਦੀ ਚਿਹਰੇ ਇਹਨਾਂ ਦੇ।
ਚੱਲ ਕੋਈ ਨਹੀਂ ਮੰਮੀ, ਹੁਣ ਡਏ ਤੇ ਹੈਗੇ ਆ ਮਿਹਨਤ ਕਰਨ ਨੂੰ ਵੀ, ਆਪੇ ਬਾਬਾ ਦਿਨ ਮੋੜੂਗਾ ਹੀ ਉਹਨਾਂ ਦੇ ਵੀ।
ਆਹੋ, ਚੱਲ ਪਿੰਦਰ ਵੀ ਲੱਗ ਗਿਆ ਵਾ, ਉਹ ਵੀ ਕੋਈ ਥੋੜੇ ਬਹੁਤੇ ਪੈਸੇ ਲਿਆਊਗਾ।
ਹਾਂਜੀ।
ਨਾ ਵੀ ਲਿਆਉਣ ਡਈ ਆ। ਚੱਲ ਇਦਾਂ ਹੀ ਕਰਕੇ ਹੌਲੀ ਹੌਲੀ ਕਰਕੇ ਕਸਰਾਂ ਨਿਕਲ ਜਾਣੀਆਂ ਵਾ ਸਾਰੀਆਂ। ਤੇ ਚੱਲ ਹੋਰ ਵੀ ਕੀ ਰੱਬ ਇਹਨਾਂ ਦੀ ਕਿਤੇ ਅੰਦਰੋਂ ਬਾਹਰੋਂ ਹੋਰ ਕਿਤੋਂ ਸੁਣ ਲੇ ਤੇ ਇਹਨਾਂ ਦਾ ਸਭ ਕੁਝ ਵਾਪਸ ਹੋ ਜੇ।
ਆਹੋ, ਕੋਈ ਪਤਾ ਵੀ ਨਹੀਂ ਹੁੰਦਾ।
ਚੱਲ ਪੁੱਤ, ਮੈਂ ਨਾ ਚਾਹ ਲੱਗੀ ਆ ਬਣਾਉਣ ਤੇ ਵੇਖ ਕੇ ਆਪ ਤੇ ਡੈਡੀ ਤੇ ਸਨੀ ਕਿੱਥੇ ਆ, ਸਾਰਿਆਂ ਨੇ ਧਰ ਲੈਣੀ ਇਕੱਠਿਆਂ ਦੀ ਫਿਰ ਮੈਂ।
ਬਣਾ ਲਓ, ਕੋਈ ਨਹੀਂ, ਮੈਂ ਆਵਾਜ਼ ਮਾਰ ਲਿਆਉਣੀ।
ਆ ਸਾਰਿਆਂ ਨੇ ਧਰ ਲੈਣੀ ਇੱਕ ਵਾਰੀ, ਵੇਖ ਲਾ ਤੇ ਜਾ ਕੇ ਕਿੱਥੇ ਆ। ਚੱਲ ਜੇ ਫਾਰਮ ਭਰੇ ਆ ਨਾ ਤੇ ਹੁਣ ਮੇਰੀ ਧੀ ਦੀ ਨਾ ਨੌਕਰੀ ਨਿਕਲ ਆਵੇ ਕਿਤੇ, ਸੱਚਿਆ ਪਾਤਸ਼ਾਹ ਸਰਕਾਰੀ ਨੌਕਰੀ ਮਿਲ ਜੇ ਮੇਰੀ ਨੌਂ ਨੂੰ। ਮੇਰੇ ਢਿੱਡ 'ਚ ਹੀ ਬੜੀਆਂ ਰੀਝਾਂ ਵਾ, ਆਪੇ ਉਹ ਵਾਹਿਗੁਰੂ ਪੂਰੀਆਂ ਕਰੂਗਾ। ਜੇ ਹੁਣ ਤੱਕ ਉਹਨੇ ਕਿਤੇ ਸਾਨੂੰ ਥੱਲੇ ਨਾ ਡਿੱਗਣ ਦਿੱਤਾ, ਉਹਨੇ ਗਾੜੀ ਵੀ ਨਹੀਂ ਡਿੱਗਣ ਦੇਣਾ। ਇੰਨਾ ਮੈਨੂੰ ਯਕੀਨ ਹੈਗਾ ਆਪਣੇ ਰੱਬ ਤੇ।